ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਸਾਂਝੀਵਾਲਤਾ ਦੇ ਰਹਿਬਰ, ਜੁਗੋ ਜੁਗ ਅਟਲ ਸ਼ਬਦ ਗੁਰੂ, ਤਿਨਾਂ ਦੀ ਮੁਬਾਰਕ ਗੋਦ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਨਿਤਨੇਮ ਦੀ ਬਾਣੀ ਨਾਲ ਸਾਂਝ ਪਾ ਕੇ ਹਟੇ ਹੋ। ਉਪਰੰਤ gurbani ਦੀ ਵਿਚਾਰ ਸਿੱਖਿਆ ਤੇ ਦੀਖਿਆ ਨਾਲ ਸਾਂਝ ਪਾਉਣ ਦਾ ਯਤਨ ਕਰ ਰਹੇ ਹੋ। ਆਓ gurbani ਦੀਆਂ ਅਗਲੇਰੀਆਂ ਵਿਚਾਰਾਂ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰਮਰਿਆਦਾ ਨਿਭਾ ਲਈਏ। ਦਸ਼ਮੇਸ਼ ਪਿਤਾ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਈਏ ਜੀ। ਬੜੇ ਅਦਬ ਸਤਿਕਾਰ ਸਹਿਤ ਪ੍ਰਵਾਨ ਕਰੋ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਗਤ ਕਬੀਰ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ, ਤਿਨਾਂ ਦੀ ਮੁਬਾਰਕ ਬਾਣੀ ਦੀ ਲੜੀਵਾਰ ਵਿਚਾਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਕਰ ਰਹੇ ਹਾਂ। ਆਪ ਸਰਬੱਤ ਸੰਗਤਾਂ ਦੇ ਨਾਲ ਗੌੜੀ ਰਾਗ ਦਾ ਕਬੀਰ ਸਾਹਿਬ ਜੀ ਦਾ ਸ਼ਬਦ ਅੰਕ ਲੜੀ ਦੇ ਮੁਤਾਬਕ ਤੀਜਾ ਸ਼ਬਦ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ ਗੌੜੀ ਰਾਗ ਦੇ ਵਿੱਚ, ਜੋ ਭਗਤ ਕਬੀਰ ਸਾਹਿਬ ਜੀ ਦੀ ਸਮੁੱਚੀ ਬਾਣੀ ਦੇ ਵਿੱਚ। ਔਰ ਜੇ ਬਾਕੀ ਸ਼ਬਦਾਂ ਦੀ ਗੱਲ ਕਰੀਏ ਤੇ ਉਸ ਮੁਤਾਬਕ ਅੱਜ ਪੰਜਵਾਂ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 324 ਉੱਪਰ ਮੁਬਾਰਕ ਸ਼ਬਦ ਸੁਭਾਇਮਾਨ ਹੈ। ਇਸ ਮੁਬਾਰਕ ਸ਼ਬਦ ਦੇ ਅੰਦਰ ਕਬੀਰ ਸਾਹਿਬ ਜੀ ਨੇ ਦੁਨੀਆ ਤੋਂ ਇੱਕ ਵੱਖਰੇ ਰਸਤੇ ਦੀ ਗੱਲ ਕੀਤੀ ਹੈ, ਜਿਸ ਰਸਤੇ ਤੇ ਕਬੀਰ ਸਾਹਿਬ ਜੀ ਖੁਦ ਤੁਰੇ ਹੋਏ ਨੇ। ਮੈਂ ਕਬੀਰ ਸਾਹਿਬ ਜੀ ਦੇ ਇੱਕ ਸ਼ਲੋਕ ਤੋਂ ਵਿਚਾਰ ਪ੍ਰਾਰੰਭ ਕਰਾਂਗਾ। ਆਪ ਸਰਬੱਤ ਸੰਗਤਾਂ ਨੂੰ ਯਾਦ ਹੋਵੇਗਾ ਸ਼ਲੋਕ। ਕਬੀਰ ਸਾਹਿਬ ਜੀ ਆਖਦੇ ਨੇ ਕਿ ਲੋਕ ਜਿਹੜੇ ਨੇ ਨਾ, ਜਿੱਧਰ ਨੂੰ ਇਕੱਠ ਵੇਖਦੇ ਨੇ, ਭੀੜਾਂ ਦੇਖਦੇ ਨੇ, ਉਧਰ ਨੂੰ ਹੋ ਤੁਰਦੇ ਨੇ। ਪਰ ਕਬੀਰ ਸਾਹਿਬ ਕਹਿੰਦੇ ਕਿ ਮੇਰਾ ਸੁਭਾਅ ਇਵੇਂ ਦਾ ਨਹੀਂ, ਮੇਰੀ ਸੋਚ ਇਵੇਂ ਦੀ ਨਹੀਂ ਕਿ ਜਿੱਧਰ ਭੀੜਾਂ ਹੋਣਗੀਆਂ ਜ਼ਰੂਰੀ ਉਹੀ ਠੀਕ ਹੋਵੇਗਾ। ਮੈਂ ਆਪਣੀ ਮੱਤ ਦੇ ਮੁਤਾਬਕ, ਗੁਰੂ ਦੀ ਮੱਤ ਦੇ ਮੁਤਾਬਕ ਮੈਂ ਇੱਕ ਵੱਖਰਾ ਤੇ ਵਿਸ਼ੇਸ਼ ਰਸਤਾ ਚੁਣਿਆ। ਉਹ ਹੈ ਰੱਬ ਦਾ, ਰੱਬ ਦੇ ਨਾਮ ਦਾ, ਪਰਮੇਸ਼ਰ ਦਾ। ਉਹ ਰਸਤਾ ਮੈਂ ਸੱਚ ਦਾ ਰਸਤਾ ਚੁਣਿਆ।
ਕਬੀਰ ਸਾਹਿਬ ਜੀ ਸ਼ਲੋਕ ਦੇ ਅੰਦਰ ਆਖਦੇ ਨੇ, ਜਿੱਧਰ ਨੂੰ ਸਿਆਣੇ ਵਿਦਵਾਨ ਲੋਕ ਗਏ ਨੇ, ਜਿਹ ਮਾਰਗ, ਮਾਰਗ ਕਹਿੰਦੇ ਨੇ ਰਸਤੇ ਨੂੰ, ਜਿਹ ਮਾਰਗ ਪੰਡਤ ਗਏ, ਪੰਡਤ ਦਾ ਭਾਵ ਸਿਆਣੇ, ਜਿਹੜੇ ਦੁਨੀਆ ਦੇ ਮੁਤਾਬਕ ਆਪਣੇ ਆਪ ਨੂੰ ਸਿਆਣੇ ਆਖਦੇ ਸੀ, ਜਿਹੜੇ ਖੁਦ ਆਪਣੇ ਆਪ ਦੇ ਵਿੱਚ ਸਿਆਣੇ ਬਣਦੇ ਸੀ, ਪਰ ਕਬੀਰ ਸਾਹਿਬ ਜੀ ਦੇ ਮੁਤਾਬਕ ਸਿਆਣੇ ਹੈ ਨਹੀਂ ਸੀ। ਦੁਨੀਆ ਦੇ ਲੋਕ ਉਹਨਾਂ ਨੂੰ ਸਿਆਣੇ ਮੰਨਦੇ ਸਨ, ਆਪਣੇ ਆਪ ਦੇ ਵਿੱਚ ਉਹ ਸਿਆਣੇ ਆਪਣੇ ਆਪ ਨੂੰ ਮੰਨਦੇ ਸੀ। ਤੋ ਇਸ ਕਰਕੇ ਸ਼ਬਦ ਵਰਤਦੇ ਨੇ, ਜਿਹ ਮਾਰਗ ਪੰਡਤ ਗਏ, ਪਾਛੈ ਪਰੀ ਬਹੀਰ, ਉਹਨਾਂ ਦੇ ਪਿੱਛੇ ਵਹੀਰਾਂ ਤੁਰ ਪਈਆਂ। ਜਿੱਧਰ ਨੂੰ ਉਹ ਗਏ, ਜਿਹੜਾ ਉਹਨਾਂ ਨੇ ਧਰਮ ਦਾ ਰਸਤਾ ਦੱਸਿਆ, ਜਿੱਦਾਂ ਦਾ ਵੀ ਉਹਨਾਂ ਨੇ ਕਰਮ ਦੱਸੇ, ਜਿੱਦਾਂ ਦਾ ਰਸਤਾ ਉਹਨਾਂ ਨੇ ਦੱਸਿਆ, ਭਾਵੇਂ ਉਹ ਜਿੱਦਾਂ ਦਾ ਹੀ ਸੀ, ਕਿਸੇ ਨੂੰ ਮਾਰਨ ਦਾ, ਕਿਸੇ ਨੂੰ ਖਤਮ ਕਰਨ ਦਾ, ਆਪਣੇ ਆਪ ਨੂੰ ਮਾਰਨ ਦਾ, ਜੰਗਲਾਂ ਵਿੱਚ ਜਾਣ ਦਾ, ਜਿੱਦਾਂ ਦਾ ਵੀ ਸੀ, ਵੀ ਇੱਦਾਂ ਧਰਮ ਕਮਾਇਆ ਜਾਂਦਾ ਹੈ, ਧਰਮ ਦਾ ਉਹਨਾਂ ਨੇ ਰਸਤਾ ਦੱਸਣਾ ਸੀ। ਤੋ ਉਸ ਪਾਸੇ ਨੂੰ ਜਿਹੜੀ ਵਹੀਰਾਂ ਸੀ ਉਹ ਤੁਰ ਪਈਆਂ, ਕਿਉਂਕਿ ਵਹੀਰਾਂ ਦੇ ਕੋਲ ਵੀ ਆਪਣੀ ਸੋਚਣੀ ਨਹੀਂ ਸੀ, ਉਹ ਡਿਪੈਂਡ ਸਨ, ਅਗਲੇ ਤੇ ਨਿਰਭਰ ਹੋ ਗਏ ਕਿ ਹਾਂ ਜੇ ਇਹ ਅੱਗੇ ਤੁਰ ਰਹੇ ਨੇ ਤੇ ਇਹਨਾਂ ਦੇ ਮੁਤਾਬਕ ਹੀ ਸਾਨੂੰ ਤੁਰਨਾ ਚਾਹੀਦਾ ਤੇ ਇਹੀ ਸਹੀ ਰਸਤੇ ਤੇ ਲੈ ਕੇ ਜਾ ਰਹੇ ਨੇ। ਤੋ ਇਹੀ ਸਾਨੂੰ ਧਰਮ ਦਾ ਰਸਤਾ ਅਸਲ ਦੇ ਵਿੱਚ ਦੱਸ ਸਕਦੇ ਨੇ, ਧਰਮ ਦੇ ਕਰਮ ਦੱਸ ਸਕਦੇ ਨੇ ਕਿ ਧਰਮ ਹੁੰਦਾ ਕੀ ਅਸਲ ਦੇ ਵਿੱਚ। ਔਰ ਉਸ ਵਹੀਰ ਨੇ ਆਪਣੀ ਸੋਚ, ਆਪਣੀ ਮੱਤ ਹੀ ਗਵਾ ਦਿੱਤੀ ਕਿ ਅਸੀਂ ਵੀ ਤਾਂ ਸੋਚ ਕੇ ਵੇਖੀਏ ਕੁਝ। ਉਹਨਾਂ ਲੋਕਾਂ ਨੇ ਕੋਈ ਗਿਆਨ ਦੀ ਖੋਜ ਨਹੀਂ, ਕੋਈ ਰੌਸ਼ਨੀ ਦੀ ਖੋਜ ਨਹੀਂ ਕੀਤੀ। ਕਬੀਰ ਸਾਹਿਬ ਕਹਿੰਦੇ ਕਿ ਮੈਂ ਵਹੀਰਾਂ ਵੇਖੀਆਂ ਉਹਨਾਂ ਦੇ ਪਿੱਛੇ ਜਾਂਦੀਆਂ। ਜਿਹ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਔਘਟ ਘਾਟੀ ਰਾਮ ਕੀ ਤਿਹ ਚੜ੍ਹ ਰਹਿਓ ਕਬੀਰ। ਪਰ ਮੈਂ ਕਬੀਰ ਉਹ ਘਾਟੀ ਸੀ ਜਿੱਥੇ ਕੋਈ ਚੜ੍ਹਦਾ ਹੀ ਨਹੀਂ ਸੀ, ਜਿਸ ਰਸਤੇ ਨੂੰ ਕੋਈ ਨਹੀਂ ਸੀ ਨਾ ਜਾਂਦਾ, ਮੈਂ ਉਹ ਰਸਤਾ ਚੁਣਿਆ। ਉਹ ਸੀ ਸੱਚ ਦਾ ਰਸਤਾ, ਉਹ ਸੀ ਅਸਲ ਦੇ ਵਿੱਚ ਧਰਮ ਦਾ ਰਸਤਾ, ਮੈਂ ਉਸ ਰਸਤੇ ਨੂੰ ਤੁਰ ਪਿਆ। ਹੁਣ ਸਮਾਜ ਦੇ ਵਿੱਚ ਨਾ ਜੇ ਤੁਸੀਂ ਦੁਨੀਆ ਦੇ ਮੁਤਾਬਕ, ਸਮਾਜ ਦੇ ਮੁਤਾਬਕ ਚੱਲੋਗੇ ਤਾਂ ਤੁਹਾਨੂੰ ਲੋਕ ਚੰਗਾ ਕਹਿਣਗੇ, ਤੇ ਭਾਵੇਂ ਹੋ ਸਮਾਜ ਦੇ ਵਿੱਚ ਗਲਤ ਹੀ ਰਿਹਾ ਹੋਵੇ। ਦੋ ਚੀਜ਼ਾਂ ਹੁੰਦੀਆਂ ਨੇ, ਤੁਸੀਂ ਜੇ ਸਮਾਜ ਦੇ ਵਿੱਚ ਗਲਤ ਵੀ ਹੋ ਰਿਹਾ ਨਾ, ਜੇ ਕੋਈ ਸਮੇਂ ਦੀ ਸਰਕਾਰ, ਸਮੇਂ ਦੀ ਪੋਲੀਟਿਕਸ, ਉਥੋਂ ਦੇ ਨਿਯਮ ਕਾਨੂੰਨ ਕਾਇਦੇ, ਜੇ ਸਾਰਾ ਕੁਝ ਵਿਗੜਿਆ ਹੋਇਆ ਵੀ ਹੈ ਨਾ, ਤੇ ਤੁਸੀਂ ਉਸ ਨੂੰ ਵੇਖ ਕੇ ਜੇ ਤਾਂ ਉਹਦੇ ਪ੍ਰਤੀ ਤੁਸੀਂ ਕੋਈ ਐਕਸ਼ਨ ਲੈਂਦੇ ਜੇ, ਤੁਸੀਂ ਉਹਦੇ ਬਾਰੇ ਕੁਝ ਬੋਲਦੇ ਜੇ ਵੀ ਇਹ ਗਲਤ ਹੋ ਰਿਹਾ ਹੈ, ਗਲਤ ਨੂੰ ਗਲਤ ਤੁਸੀਂ ਆਖਦੇ ਜੇ, ਤਾਂ ਤੁਹਾਡੇ ਆਲੇ ਦੁਆਲੇ ਦੇ ਲੋਕ, ਉਹ ਪੋਲਿਟਿਕਸ ਜਿਹੜੇ ਹੋਰ ਵੱਡੇ ਨੁਮਾਇੰਦੇ ਜਿਹੜੇ ਨੇ, ਲੋਕ ਜਿਹੜੇ ਨੇ, ਉਹ ਤੁਹਾਡਾ ਵਿਰੋਧ ਕਰਨਗੇ, ਤੁਹਾਨੂੰ ਕੁਝ ਵੀ ਕਰ ਸਕਦੇ ਨੇ, ਕੋਈ ਸਜ਼ਾ, ਕੋਈ ਜੇਲ੍ਹ ਦੇ ਵਿੱਚ ਕੁਝ ਵੀ ਕਰ ਸਕਦੇ ਨੇ। ਜਿਸ ਵਕਤ ਵੀ ਕਿਸੇ ਨੇ ਇਹ ਸਮਾਜ ਦੇ ਵਿੱਚ ਜੋ ਕੁਝ ਵੀ ਹੋ ਰਿਹਾ ਸੀ ਉਹਦੇ ਪ੍ਰਤੀ ਜੇ ਕਿਸੇ ਨੇ ਸੱਚ ਦੀ ਆਵਾਜ਼ ਉਠਾਈ ਹੈ, ਗਲਤ ਨੂੰ ਗਲਤ ਕਹਿਣ ਵਾਲੇ ਨੇ ਹਿੰਮਤ ਰੱਖੀ ਹੈ ਨਾ, ਤੇ ਬਾਅਦ ਦੇ ਵਿੱਚ ਉਸੇ ਸਮਾਜ ਦੇ ਉਹ ਗਲਤ ਲੋਕਾਂ ਨੇ ਉਹਨਾਂ ਨੂੰ ਗਾਇਬ ਹੀ ਕਰ ਦਿੱਤਾ ਵੀ ਇਹ ਕੌਣ ਹੁੰਦਾ ਇਹ ਸਾਡੇ ਸਾਹਮਣੇ ਬੋਲਣ ਵਾਲਾ। ਤੇ ਦੂਜੇ ਤਰ੍ਹਾਂ ਦੇ ਲੋਕ ਜਿਹੜੇ ਉਹ ਇਦਾਂ ਦੇ ਹੁੰਦੇ ਨੇ ਕਿ ਜਿਹੜੇ ਸਾਡੇ ਵਰਗੇ ਹੁੰਦੇ ਨੇ, ਜਿਨ੍ਹਾਂ ਨੇ ਵੇਖ ਵੀ ਲਿਆ ਵੀ ਗਲਤ ਹੋ ਰਿਹਾ ਤੇ ਅੱਖਾਂ ਬੰਦ ਕਰ ਲੈਂਦੇ ਨੇ, ਜਾਂ ਗਲਤ ਨੂੰ ਵੇਖ ਕੇ ਇਹ ਕਹਿ ਦਿੰਦੇ ਨੇ ਕਿ ਠੀਕ ਹੀ ਹੋ ਰਿਹਾ, ਚਲੋ ਜੋ ਹੋ ਰਿਹਾ ਠੀਕ ਹੀ ਹੈ, ਕੀ ਕਰ ਵੀ ਕੀ ਸਕਦੇ ਆ, ਆਪਣਾ ਕੋਈ ਜ਼ੋਰ ਨਹੀਂ। ਤੋ ਇਹ ਜਿਹੜੀ ਸੋਚ ਹੈ ਨਾ, ਕਬੀਰ ਸਾਹਿਬ ਕਹਿੰਦੇ ਕਿ ਮੈਂ ਜਦੋਂ ਆਪਣੇ ਆਲੇ ਦੁਆਲੇ ਸਮਾਜ ਦੇ ਵਿੱਚ ਵੇਖਿਆ ਨਾ, ਤੇ ਮੈਂ ਉਹਨਾਂ ਲੋਕਾਂ ਦੀ ਪਰਵਾਹ ਨਹੀਂ ਕੀਤੀ, ਮੈਂ ਸਮਾਜ ਦੀ ਪਰਵਾਹ ਨਹੀਂ ਕੀਤੀ, ਮੈਂ ਉਹਨਾਂ ਲੋਕਾਂ ਦੀ ਪਰਵਾਹ ਨਹੀਂ ਕੀਤੀ। ਮੈਂ ਇੱਕ ਰਸਤਾ ਜਿਹੜਾ ਚੁਣਿਆ ਸੀ, ਮੈਂ ਉਸੇ ਰਸਤੇ ਤੇ ਤੁਰਦਾ ਗਿਆ, ਮੈਂ ਉਸੇ ਰਸਤੇ ਦਾ ਹੀ ਪਾਂਧੀ ਰਿਹਾ, ਮੈਂ ਆਪਣਾ ਰਸਤਾ, ਆਪਣਾ ਮਾਰਗ ਬਦਲਿਆ ਨਹੀਂ, ਚੇਂਜ ਨਹੀਂ ਕੀਤਾ। ਤੇ ਫਿਰ ਉਸ ਰਸਤੇ ਤੇ ਤੁਰਦੇ ਹੋਇਆਂ ਕੁਝ ਵੀ ਹੋ ਗਿਆ, ਮੈਨੂੰ ਕੋਈ ਪਰਵਾਹ ਨਹੀਂ ਸੀ। ਮੈਂ ਇੱਕ ਉਦਾਹਰਣ ਆਪ ਜੀ ਦੇ ਨਾਲ ਇਤਿਹਾਸ ਦੇ ਵਿੱਚੋਂ ਸਾਂਝੀ ਕਰਾਂ। ਵੈਸੇ ਕਬੀਰ ਸਾਹਿਬ ਜੀ ਦੇ ਨਾਲ ਵੀ ਬੜੇ ਬੁਰੇ ਸਲੂਕ ਕੀਤੇ ਗਏ ਸਮੇਂ ਦੀ ਸਰਕਾਰ ਨੇ, ਉਹਨਾਂ ਨੂੰ ਵੀ ਹੱਥਾਂ ਪੈਰਾਂ ਨੂੰ ਬੰਨ੍ਹ ਹਾਥੀ ਦੇ ਅੱਗੇ ਸੁੱਟ ਦਿੱਤਾ ਗਿਆ। ਪਰ ਮੈਂ ਇੱਕ ਸੌਖੀ ਉਦਾਹਰਨ ਆਪ ਜੀ ਦੇ ਨਾਲ ਸਾਂਝੀ ਕਰਦਾ ਜਿਹੜੀ ਸਾਡੇ ਇਤਿਹਾਸ ਦੇ ਵਿੱਚੋਂ ਮਿਲਦੀ ਹੈ, ਗੁਰੂ ਅਰਜਨ ਸਾਹਿਬ ਮਹਾਰਾਜ। ਉਸ ਸਮੇਂ ਦੇ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿਰੋਧੀ ਧਿਰਾਂ ਬਹੁਤ ਨੇ। ਦੂਜੀ ਗੱਲ, ਜਿਹੜੀ ਸਮੇਂ ਦੀ ਸਰਕਾਰ ਹੈ, ਮੁਗਲ ਹਕੂਮਤ ਨੇ, ਉਹ ਵੀ ਜਿਹੜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਵਿਰੋਧੀ ਨੇ। ਤੇ ਵਿਰੋਧੀ ਕਿਉਂ ਨੇ? ਗੁਰੂ ਅਰਜਨ ਸਾਹਿਬ ਮਹਾਰਾਜ ਜੀ ਗੁਰੂ ਨਾਨਕ ਜੀ ਮਹਾਰਾਜ ਜੀ ਦੇ ਮਾਰਗ ਤੇ ਚੱਲੇ ਹੋਏ ਨੇ, ਸੱਚ ਦੇ ਰਸਤੇ ਤੇ ਚੱਲੇ ਹੋਏ ਨੇ, ਤੇ ਸਮੇਂ ਦੀ ਸਰਕਾਰ ਦੇ ਅੱਖ ਦੇ ਵਿੱਚ ਅੱਖ ਪਾ ਕੇ ਕਹਿੰਦੇ ਨੇ, ਰਾਜੇ ਪਾਪ ਕਮਾਵਦੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਇ ਜਗਾਇਨ ਬੈਠੇ ਸੁੱਤੇ। ਇਦਾਂ ਦੇ ਬੋਲ ਜਦੋਂ ਬੋਲਦੇ ਨੇ ਸਮੇਂ ਦੀ ਸਰਕਾਰ ਨੂੰ, ਤੇ ਉਹ ਸੁਣਨੇ ਉਹਨਾਂ ਨੂੰ ਔਖੇ ਲੱਗਦੇ ਨੇ, ਕਿਉਂਕਿ ਖੁਦ ਗਲਤ ਨੇ। ਜਦੋਂ ਕੋਈ ਗਲਤ ਨੂੰ ਗਲਤ ਕਹਿ ਰਿਹਾ ਤੇ ਉਹਨਾਂ ਨੂੰ ਸੁਣਨਾ ਔਖਾ ਲੱਗਦਾ। ਅਸੀਂ ਮੰਨ ਲਓ ਕੋਈ ਕੰਮ ਕਰ ਰਹੇ ਹਾਂ ਨਾ, ਤੇ ਸਾਡਾ ਕੰਮ ਕੋਈ ਗਲਤ ਹੋਵੇ, ਤੇ ਜੇ ਸਾਨੂੰ ਕੋਈ ਆ ਕੇ ਕਵੇ ਵੀ ਤੂੰ ਭਾਈ ਗਲਤ ਕਰ ਰਿਹਾ, ਤੇ ਅਸੀਂ ਵੀ ਸਗੋਂ ਉਸੇ ਵੇਲੇ ਗੁੱਸੇ ਹੋਵਾਂਗੇ, ਤੂੰ ਹੁੰਦਾ ਕੌਣ ਸਾਨੂੰ ਦੱਸਣ ਵਾਲਾ? ਤੇਰਾ ਤਾਂ ਨਹੀਂ ਅਸੀਂ ਕਰ ਰਹੇ, ਤੇਰਾ ਤਾਂ ਨਹੀਂ ਕੁਝ ਵਿਗਾੜ ਰਹੇ, ਤੂੰ ਕੌਣ ਹੁੰਦਾ? ਤੂੰ ਆਪਣਾ ਰਮਾਨਾ, ਆਪਣੀ ਜ਼ਿੰਦਗੀ ਕੱਟੀ ਕਰ, ਤੈਨੂੰ ਸਾਡੇ ਨਾਲ ਕੀ, ਤੈਨੂੰ ਲੋਕਾਂ ਨਾਲ, ਸਮਾਜ ਨਾਲ ਕੀ, ਤੇਰਾ ਤਾਂ ਨਹੀਂ ਕੁਝ ਵਿਗੜ ਰਿਹਾ, ਤੂੰ ਆਪਣਾ ਕੰਮ ਕਰ। ਬਸ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਆਪਣੇ ਤੱਕ ਜੀਵਨ ਸੀਮਿਤ ਨਹੀਂ ਰੱਖਿਆ। ਉਹਨਾਂ ਨੇ ਸਮੇਂ ਦੀ ਸਰਕਾਰ ਦੇ ਨਾਲ ਹਕੂਮਤ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਇਕੱਲੀ ਸਾਡੀ ਗੱਲ ਨਹੀਂ, ਸਾਡਾ ਸਾਰਾ ਸਮਾਜ ਹੀ।
ਅਸੀਂ ਸਾਰਿਆਂ ਦੇ ਵਿੱਚ ਇੱਕ ਰੱਬ ਨੂੰ ਵੇਖਦੇ ਹਾਂ, ਸਾਰੇ ਸਾਡੇ ਭੈਣ ਭਰਾ ਨੇ, ਇੱਕੇ ਦੇ ਅਸੀਂ ਪੁੱਤਰ ਹਾਂ। ਇਸ ਕਰਕੇ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦੇ ਹੱਕਾਂ ਦੀ ਆਵਾਜ਼ ਉਠਾਵਾਂਗੇ। ਤੁਸੀਂ ਸਮਾਜ ਦੇ ਨਾਲ ਗਲਤ ਕਰ ਰਹੇ ਹੋ। ਸਮੇਂ ਦੀ ਹਕੂਮਤ ਨੇ ਤੇ ਕੁਝ ਉਹਨਾਂ ਦੇ ਆਲੇ ਦੁਆਲੇ ਦੇ ਵਿਰੋਧੀਆਂ ਨੇ ਉਹਨਾਂ ਨੂੰ ਲਾਹੌਰ ਬੁਲਾਇਆ, ਕੈਦ ਕੀਤਾ ਤੇ ਉੱਥੇ ਤਸੀਹੇ ਦਿੱਤੇ। ਉਹ ਸਾਰਾ ਸਾਨੂੰ ਵਾਰਤਾਲਾਪ ਉਹ ਪਤਾ ਹੀ ਹੈ, ਇਤਿਹਾਸ ਅਸੀਂ ਸੁਣਿਆ। ਤੇ ਉਸ ਸ਼ਹਾਦਤ ਦਾ ਕਾਰਨ ਕੀ ਸੀ ਕਿ ਇੱਕ ਸੱਚ ਦੀ ਆਵਾਜ਼ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਸ ਸਮਾਜ ਦੇ ਵਿੱਚ ਚੁੱਕੀ ਸੀ। ਤੇ ਜਦੋਂ ਕੋਈ ਇੱਦਾਂ ਸਮੇਂ ਦੀ ਸਰਕਾਰ ਦੇ ਨਾਲ ਜਾਂ ਉਸ ਵਕਤ ਦੇ ਹਾਲਾਤਾਂ ਦੇ ਨਾਲ ਜੋ ਬੁਰਾ ਹੋ ਰਿਹਾ ਹੈ, ਗਲਤ ਹੋ ਰਿਹਾ ਹੈ, ਜਦੋਂ ਉਹਨਾਂ ਹਾਲਾਤਾਂ ਦੇ ਨਾਲ ਕੋਈ ਨਜਿੱਠਣ ਦੀ ਕੋਸ਼ਿਸ਼ ਕਰਦਾ ਨਾ, ਫਿਰ ਉਸ ਰਸਤੇ ਤੇ ਤਸੀਹੇ ਝੱਲਣੇ ਪੈਂਦੇ ਨੇ। ਬੜਾ ਕੁਝ ਜੀਵਨ ਦੇ ਵਿੱਚ ਵਾਪਰਦਾ। ਸਮਾਜ ਬੁਰਾ ਵੀ ਕਰੇਗਾ, ਭਲਾ ਵੀ ਕਰੇਗਾ। ਕੁਝ ਦੋਨਾਂ ਤਰ੍ਹਾਂ ਦੇ ਲੋਕ ਹੁੰਦੇ ਨੇ ਨਾ, ਕੁਝ ਚੰਗਾ ਕਹਿਣਗੇ, ਕੁਝ ਮਾੜਾ ਕਹਿਣਗੇ। ਜਿਵੇਂ ਮੰਨ ਲਓ ਹੁਣ ਸੂਰਜ ਚੜ੍ਹਦਾ ਹੈ, ਭਾਈ ਗੁਰਦਾਸ ਜੀ ਨਾ ਆਪਣੀ ਵਾਰਾਂ ਦੇ ਵਿੱਚ ਉਦਾਹਰਨ ਦਿੰਦੇ ਨੇ। ਕੁਝ ਸੂਰਜ ਚੜ੍ਹਦਾ ਨਾ ਤੇ ਕੁਝ ਲੋਕ ਇਹਨੂੰ ਚੰਗਾ ਕਹਿੰਦੇ ਨੇ। ਜਿਹੜੇ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਜੀਵ ਜੰਤੂ ਨੇ, ਜਿੰਨੇ ਵੀ ਜੀਵ ਪੈਦਾ ਕੀਤੇ ਨੇ, ਉਹਨਾਂ ਵਿੱਚੋਂ ਇੱਕ ਮਨੁੱਖ ਹੈ। ਜਦੋਂ ਸੂਰਜ ਚੜ੍ਹਦਾ ਤੇ ਮਨੁੱਖ ਸ਼ੁਕਰ ਮਨਾਉਂਦਾ ਹੈ। ਵੈਸੇ ਸੂਰਜ ਦੀ ਰੌਸ਼ਨੀ ਤੋਂ ਬਿਨਾਂ ਕੁਝ ਵੀ ਜਿਹੜਾ ਹੋ ਨਹੀਂ ਸਕਦਾ, ਕਿਉਂਕਿ ਸੂਰਜ ਇੱਕ ਰੌਸ਼ਨੀ ਦੇ ਰਿਹਾ, ਐਨਰਜੀ ਦੇ ਰਿਹਾ। ਐਨਰਜੀ ਦੇ ਨਾਲ ਹੀ ਫਸਲਾਂ ਹੁੰਦੀਆਂ ਨੇ, ਪਸ਼ੂ ਪੰਛੀ ਉਹਨਾਂ ਨੂੰ ਐਨਰਜੀ ਮਿਲਦੀ ਹੈ, ਮਨੁੱਖ ਨੂੰ, ਬੰਦੇ ਨੂੰ ਮਿਲਦੀ ਹੈ। ਤੇ ਜਦੋਂ ਸੂਰਜ ਚੜ੍ਹਦਾ ਹੈ ਤੇ ਬੜਾ ਪ੍ਰਕਾਸ਼ ਹੁੰਦਾ ਹੈ, ਬੰਦਾ ਆਪਣੇ ਚਾਨਣ ਦੇ ਵਿੱਚ ਆਪਣੇ 100 ਕੰਮ ਕਰਦਾ ਹੈ ਤੇ ਸ਼ੁਕਰ ਕਰਦਾ ਹੈ। ਪਰ ਉੱਥੇ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਸੂਰਜ ਉਦੈ ਹੁੰਦਾ ਨਾ, ਸੂਰਜ ਚੜ੍ਹਦਾ ਹੈ ਤੇ ਉੱਥੇ ਇੱਕ ਜਿਹੜਾ ਨਾ ਉਹ ਦੁੱਖ ਮਨਾਉਂਦਾ ਹੈ, ਇੱਕ ਬੰਦਾ ਦੁਖੀ ਹੁੰਦਾ ਵੀ ਇਹ ਸੂਰਜ ਕਿਉਂ ਚੜ੍ਹਿਆ, ਇਹ ਨਹੀਂ ਸੀ ਚੜ੍ਹਨਾ ਚਾਹੀਦਾ, ਹਨੇਰਾ ਰਹਿਣਾ ਚਾਹੀਦਾ ਸੀ। ਉਹ ਕੌਣ ਹੈ? ਉਹ ਹੈ ਉੱਲੂ। ਉੱਲੂ ਨੂੰ ਰਾਤ ਦੇ ਵਿੱਚ ਦਿਖਦਾ, ਦਿਨ ਦੇ ਵਿੱਚ ਦਿਖਦਾ ਨਹੀਂ, ਅੰਨ੍ਹਾ ਹੋ ਜਾਂਦਾ, ਇਹ ਮੰਨਿਆ ਗਿਆ। ਤੇ ਉਸ ਨੂੰ ਦਿਨ ਦੇ ਵਿੱਚ ਦਿਖਦਾ ਨਹੀਂ, ਇਸ ਕਰਕੇ ਉਹ ਕਦੇ ਸੂਰਜ ਨੂੰ ਚੜ੍ਹਦਿਆਂ ਹੋਇਆ ਵੇਖ ਨਹੀਂ ਸਕਦਾ। ਉਹ ਸੋਚਦਾ ਕਿ ਹਮੇਸ਼ਾ ਰਾਤ ਹੀ ਰਹੇ, ਹਰ ਵਕਤ ਰਾਤ ਹੀ ਰਹੇ। ਗੱਲ ਉੱਲੂ ਦੀ ਨਹੀਂ, ਗੱਲ ਕੁਝ ਇੱਦਾਂ ਦੇ ਲੋਕ ਹੁੰਦੇ ਨੇ ਜਿਹੜੇ ਹਨੇਰੇ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਜਿਹੜੇ ਕਦੇ ਸੂਰਜ ਚੜ੍ਹਦੇ ਨੂੰ ਕਦੇ ਚੰਗੀ ਸੋਚ ਦੇ ਵਿੱਚ ਜਿਉ ਨਹੀਂ ਸਕਦੇ। ਉਹ ਚੰਗੀ ਸੋਚ ਹੋਵੇ, ਸੱਚ ਹੋਵੇ ਹਰੇਕ ਪਾਸੇ। ਉਹ ਹਰ ਵਕਤ ਹਰ ਪਾਸੇ ਕਹਿੰਦੇ ਨੇ ਕਿ ਹਨੇਰਾ ਹੀ ਹੋਵੇ, ਬਸ ਹਨੇਰੇ ਦੇ ਵਿੱਚ ਟੱਕਰਾਂ ਮਾਰਦੇ ਰਹੀਏ। ਕੁਝ ਲੋਕ ਆਪਣੇ ਅੰਦਰ ਦਾ ਹਨੇਰਾ ਖਤਮ ਕਰਨ ਵਾਸਤੇ ਤਿਆਰ ਹੀ ਨਹੀਂ ਹੁੰਦੇ। ਜੇ ਉਹਨਾਂ ਨੂੰ ਸੱਚ ਦੱਸੋਗੇ ਨਾ ਸੂਰਜ ਚੜ੍ਹੇਗਾ, ਤੇ ਕਈ ਵਾਰ ਵੇਖਿਓ ਕਿ ਲੰਮੇ ਸਮੇਂ ਬਾਅਦ ਸੂਰਜ ਨੂੰ ਵੇਖਿਆ ਜਾਵੇ ਤੇ ਸੂਰਜ ਨੂੰ ਸਿੱਧਾ ਨਹੀਂ ਕੋਈ ਵੇਖ ਸਕਦਾ। ਤੇ ਜੇ ਕੋਈ ਬੰਦਾ ਕਾਫੀ ਸਮੇਂ ਬਾਅਦ ਵੇਖੇ ਨਾ ਤੇ ਉਹਨੂੰ ਵੀ ਇੱਕ ਵਾਰ ਅੱਖਾਂ ਨਾਲ ਉਹ ਚਮਕਦਾ ਹੈ ਜਾਂ ਉਹਨੂੰ ਦੇਖਿਆ ਨਹੀਂ ਜਾ ਸਕਦਾ ਸੂਰਜ। ਬਸ ਕੁਝ ਲੋਕ ਇੱਦਾਂ ਦੇ ਨੇ ਜਿਹੜੇ ਹਨੇਰੇ ਦੇ ਵਿੱਚ ਰਹਿਣਾ ਜਿਹੜੇ ਸਿੱਖ ਗਏ ਨੇ, ਜਿਹੜੇ ਰਹਿੰਦੇ ਨੇ। ਜਦੋਂ ਸੱਚ ਦੀ ਵਿਚਾਰ ਆਉਂਦੀ ਹੈ ਨਾ ਬਾਹਰ, ਤੇ ਉਹ ਸੱਚ ਦੀ ਵਿਚਾਰ ਨੂੰ ਸੁਣ ਵੀ ਕੋਈ ਨਹੀਂ ਸਕਦੇ।
ਫਿਰ ਉਸ ਸੱਚ ਦੀ ਵਿਚਾਰ ਦਾ ਵਿਰੋਧ ਕਰਦੇ ਨੇ ਕਿ ਇਹ ਸੱਚ ਕਿਉਂ ਬੋਲ ਰਿਹਾ, ਇਹ ਗਲਤ ਬੋਲ ਰਿਹਾ, ਇਹਨੂੰ ਪਤਾ ਨਹੀਂ ਹੈ। ਤੁਸੀਂ ਇਤਿਹਾਸ ਨੂੰ gurbani ਦੇ ਮੁਤਾਬਕ ਵਿਚਾਰੋਗੇ ਨਾ, ਤੇ ਕੁਝ ਲੋਕ ਤੁਹਾਨੂੰ ਇਹ ਵੀ ਕਹਿਣਗੇ ਕਿ ਇਹਨਾਂ ਨੂੰ ਇਤਿਹਾਸ ਦਾ ਹੀ ਨਹੀਂ ਪਤਾ। ਜੇ ਤੁਸੀਂ ਮਨ ਘੜਤ ਕਹਾਣੀਆਂ ਨਹੀਂ ਸੁਣਾਓਗੇ ਉਹਨਾਂ ਨੂੰ, ਪਖੰਡ ਨਹੀਂ ਨਾ ਸੁਣਾਓਗੇ, ਤੇ ਉਹ ਕਹਿਣਗੇ ਇਹਨੂੰ ਇਤਿਹਾਸ ਦਾ ਨਹੀਂ ਪਤਾ। ਬੜੇ ਬੜੇ ਕੌਤਕ ਹੋਏ ਨੇ, ਚਮਤਕਾਰ ਹੋਏ ਨੇ, ਹੋਏ ਹੋਣ, ਲੱਖ ਹੋਏ ਹੋਣ, ਸਾਨੂੰ ਕੀ ਉਹਦੇ ਨਾਲ? ਸਾਨੂੰ gurbani ਦੇ ਨਾਲ, gurbani ਦੇ ਮੁਤਾਬਕ ਅਸੀਂ ਇਤਿਹਾਸ ਨੂੰ ਵਿਚਾਰਨਾ, gurbani ਦੇ ਮੁਤਾਬਕ ਵਿਚਾਰ ਹੋਣੀ ਚਾਹੀਦੀ। ਜੇ ਇਹਦੇ ਮੁਤਾਬਕ ਨਹੀਂ ਹੋ ਰਹੀ, ਇਹਦਾ ਮਤਲਬ ਅਸੀਂ ਵੀ ਉਸੇ ਝੂਠ ਤੇ ਤੁਰੇ ਹੋਏ ਹਾਂ, ਅਸੀਂ ਵੀ ਹਨੇਰੇ ਦੇ ਵਿੱਚ ਹੀ। Gurbani ਤੇ ਲੋਕਾਂ ਨੂੰ ਹਨੇਰੇ ਦੇ ਵਿੱਚੋਂ ਕੱਢਦੀ ਹੈ, ਹਨੇਰੇ ਦੇ ਵਿੱਚੋਂ ਬਾਹਰ ਕੱਢਦੀ ਹੈ। ਪਰ ਕੁਝ ਲੋਕਾਂ ਦੀ ਮੈਂਟੈਲਿਟੀ, ਉਹਨਾਂ ਦੀ ਸੋਚ, ਉਹਨਾਂ ਦੀ ਸੋਚਣੀ ਇੱਦਾਂ ਦੀ ਬਣ ਗਈ ਹੈ ਵੀ ਨਹੀਂ, ਜੋ ਕੁਝ ਹੋਰ ਕਹਿੰਦੇ ਨੇ ਜਿਹੜੇ ਗਿਆਨਵਾਨ ਆਪਣੇ ਆਪ ਨੂੰ, ਜਿਹੜੇ ਮੈਂ ਪਹਿਲਾਂ ਕਹਿ ਚੁੱਕਾ, ਜੇ ਮਾਰਗ ਪੰਡਤ ਗਏ ਪਾਛੇ ਭਰੀ ਵਹੀਰ, ਉਹ ਵਹੀਰਾਂ ਕੱਤ ਲਈਆਂ ਉਹਨਾਂ ਦੇ ਪਿੱਛੇ। ਤੁਸੀਂ ਦੇਖੋ ਵੀ ਜਿਹੜੇ ਇੱਦਾਂ ਦੇ ਝੂਠ ਤੇ ਪਖੰਡ ਫੈਲਾਉਣ ਵਾਲੇ ਨੇ, ਕਿੰਨੇ ਕਿੰਨੀਆਂ ਉਹਨਾਂ ਦੀਆਂ ਸੰਗਤਾਂ ਨੇ, ਕਿੱਡੇ ਕਿੱਡੇ ਉਹਨਾਂ ਦੇ ਇਕੱਠ ਨੇ। ਗੁਰੂ ਨਾਨਕ ਦੀ ਵਿਚਾਰਧਾਰਾ ਦੇ ਜਿਹੜੇ ਨੇ ਉਹ ਇਕੱਠ ਤੁਸੀਂ ਦੇਖ ਸਕਦੇ ਜੀ। ਜਿੱਥੇ ਸੱਚ ਬੋਲਿਆ ਜਾਂਦਾ ਹੋਵੇਗਾ ਨਾ, ਜਿਹੜਾ ਪ੍ਰਚਾਰਕ ਸੱਚ ਬੋਲੇਗਾ ਉਹਦੇ ਬਹੁਤੀ ਭੀੜ ਨਹੀਂ ਹੁੰਦੀ, ਚੰਦ ਲੋਕ ਹੁੰਦੇ ਨੇ, ਕਿਉਂਕਿ ਉਹ ਲੋਕ ਹੁੰਦੇ ਨੇ ਜਿਹੜੇ ਸੱਚ ਸੁਣਨਾ ਪਸੰਦ ਕਰਦੇ ਨੇ, ਜਿਹੜੇ ਚਾਹੁੰਦੇ ਨੇ ਸੱਚ ਦੀ ਵਿਚਾਰ ਸਾਡੇ ਤੱਕ ਪਹੁੰਚੇ। ਤੇ ਜਿਹੜੇ ਚਮਤਕਾਰੀਆਂ, ਸਾਖੀਆਂ, ਕਹਾਣੀਆਂ ਇੱਦਾਂ ਦਾ ਸੁਣਨ ਨੂੰ ਇੱਛਤ ਰੱਖਦੇ ਨੇ ਨਾ, ਜਿਨ੍ਹਾਂ ਦੇ ਅੰਦਰ ਇੱਛਾ ਹੁੰਦੀ, ਤੇ ਉਹਨਾਂ ਦੀਆਂ ਭੀੜਾਂ ਤੁਸੀਂ ਵੇਖ ਸਕਦੇ ਜੀ, ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੀਆਂ ਭੀੜਾਂ ਹੁੰਦੀਆਂ। ਖੈਰ, ਮੈਂ ਗੱਲ ਕਬੀਰ ਸਾਹਿਬ ਜੀ ਦਾ ਜਿਹੜਾ ਸ਼ਬਦ ਹੈ ਨਾ, ਉਹ ਇਸੇ ਬਾਬਤ ਹੀ ਹੈ। ਕਬੀਰ ਸਾਹਿਬ ਆਖਦੇ ਨੇ, ਰਹਾਉ ਦਾ ਬੰਦ ਹੈ, ਹਮ ਅਪਤੈ ਆਪਣੀ ਪਤ ਖੋਈ। ਹਮ ਦਾ ਭਾਵ ਮੈਂ, ਅਸੀਂ, ਮੈਂ। ਅਪਤੈ ਆਪਣੀ ਪਤ ਖੋਈ, ਮੈਂ ਆਪਣੀ ਪਤ ਖੋਹ ਲਈ ਹੈ। ਅਪਤੈ ਆਪਣੀ ਪਤ ਖੋਈ। ਲੋਕ ਤਾਂ ਇੱਜ਼ਤ ਬਣਾਉਂਦੇ ਨੇ, ਕਬੀਰ ਸਾਹਿਬ ਕਹਿੰਦੇ ਕਿ ਮੈਂ ਆਪਣੀ ਪਤ ਖੋਹ ਲਈ। ਕਮਾਲ ਦੀ ਗੱਲ ਹੈ, ਕਬੀਰ ਸਾਹਿਬ ਇਹ ਕੀ ਵਿਚਾਰ ਦੇ ਰਹੇ ਨੇ? ਕਬੀਰ ਸਾਹਿਬ ਜੀ ਤਾਂ ਇੱਜ਼ਤ ਪਤ ਇਸ ਸਮਾਜ ਦੇ ਵਿੱਚ ਬਹੁਤ ਹੈ, ਪਰ ਉਹ ਕਹਿ ਰਹੇ ਨੇ ਕਿ ਮੈਂ ਆਪਣੀ ਪਤ ਜਿਹੜੀ ਹੈ ਉਹ ਖੋਹ ਲਈ ਹੈ। ਉਹ ਕਿਹੜੀ ਪਤ ਜਿਹੜੀ ਖੋਹੀ ਹੈ ਉਹਨਾਂ ਨੇ? ਉਹ ਪਤ ਖੋਹੀ ਹੈ ਜਿਹੜੀ ਸਮਾਜ ਦੇ ਵਿੱਚ ਝੂਠੀ ਪਤ ਬਣੀ ਹੋਈ ਸੀ, ਜਿਹੜੀ ਵਿਖਾਵੇ ਦੀ ਪਤ ਸੀ। ਸਮਾਜ ਦੇ ਵਿੱਚ ਤੁਸੀਂ ਗਲਤ ਜਾਂ ਤੁਸੀਂ ਵੇਖੋ ਨਾ, ਜਿਹੜਾ ਮੈਂ ਪਹਿਲਾਂ ਵਿਚਾਰ ਕਰ ਰਿਹਾ ਸੀ ਕਿ ਜਦੋਂ ਸਮਾਜ ਦੇ ਵਿੱਚ ਕੁਝ ਗਲਤ ਹੋ ਰਿਹਾ ਹੋਵੇ ਨਾ, ਤੇ ਜਾਂ ਅਸੀਂ ਗਲਤ ਹੋ ਰਹੀ ਹੋਵੇ, ਤੇ ਤੀਜਾ ਬੰਦਾ ਆ ਕੇ ਜਦੋਂ ਜੱਜਮੈਂਟ ਕਰਦਾ ਨਾ, ਤੇ ਕਈ ਵਾਰ ਸਾਹਮਣੇ ਆ ਕੇ ਉਹ ਕਹਿ ਦਿੰਦਾ ਤੇ ਤੂੰ ਤਾਂ ਕੰਮ ਹੀ ਬੜਾ ਵਧੀਆ ਕੀਤਾ।
ਉਹ ਝੂਠੀ ਇੱਜ਼ਤ ਬਣਾ ਰਿਹਾ ਹੁੰਦਾ, ਸਾਡੀ ਝੂਠੀ ਵਡਿਆਈ ਕਰ ਰਿਹਾ ਹੁੰਦਾ। ਤੇ ਕਬੀਰ ਸਾਹਿਬ ਕਹਿੰਦੇ ਕਿ ਉਹ ਜਿਹੜੀ ਝੂਠੀ ਵਡਿਆਈ ਨੇ, ਜਿਹੜੀ ਝੂਠੀ ਪੱਤ ਜਿਹੜੀ ਬਣਨੀ ਹੈ, ਮੈਂ ਉਹ ਖੋ ਦਿੱਤੀ ਹੈ, ਮੈਨੂੰ ਨਹੀਂ ਉਹ ਚਾਹੀਦੀ ਹੁਣ। ਮੈਂ ਉਹ ਆਪਣੀ ਪੱਤ ਜਿਹੜੀ ਹੈ ਨਾ, ਉਹ ਇੱਜ਼ਤ ਝੂਠੀ ਜਿਹੜੀ ਇੱਜ਼ਤ, ਮੈਂ ਉਹ ਨਹੀਂ ਵਿਸ਼ਵਾਸ ਨਹੀਂ ਰੱਖਦਾ ਉਹਨੂੰ। ਮੈਨੂੰ ਨਹੀਂ ਚਾਹੀਦੀ ਇੱਦਾਂ ਦੀ ਝੂਠੀ ਪੱਤ ਕਿ ਲੋਕ ਮੈਨੂੰ ਮੂੰਹ ਤੇ ਕੁਝ ਹੋਰ ਕਹਿਣ, ਪਿੱਠ ਤੇ ਜਾ ਕੇ ਕੁਝ ਬਦਲ ਜਾਣ। ਸਾਡੇ ਵਿੱਚ ਵੀ ਇੱਦਾਂ ਦਾ ਹੁੰਦਾ ਨਾ, ਕੋਈ ਵੱਡਾ ਹੋਵੇ ਨਾ, ਕੋਈ ਅਮੀਰ ਬੰਦਾ ਹੋਵੇ, ਜਿਹਦੇ ਕੋਲ ਚਾਰ ਪੈਸੇ ਹੋਣ, ਜਿਹਦੇ ਕੋਲ ਪਾਵਰ ਹੋਵੇ, ਉਹ ਬੰਦਾ ਗਲਤ ਵੀ ਕਰ ਰਿਹਾ ਹੋਵੇ ਤੇ ਉਹਦੇ ਸਾਹਮਣੇ ਆ ਕੇ ਅਸੀਂ ਇੱਦਾਂ ਹੀ ਕਰਦੇ ਹਾਂ। ਇਹ ਸਾਡੀ ਵੀ ਜੀਵਨ ਦੀ ਸ਼ੈਲੀ ਇੱਦਾਂ ਦੀ ਹੈ ਕਿ ਜਿਹਦੇ ਕੋਲ ਪਾਵਰ ਹੋਵੇ ਨਾ, ਤੇ ਉਹਦੇ ਸਾਹਮਣੇ ਅਸੀਂ ਜਾ ਕੇ ਕਹਿੰਦੇ ਤੂੰ ਸਹੀ ਕੀਤਾ, ਤੂੰ ਠੀਕ ਕੀਤਾ। ਦੂਜੇ ਬੰਦੇ ਦੇ ਕੋਲ ਜਾ ਕੇ ਅਸੀਂ ਮਿਲਾਂਗੇ ਤੇ ਉਹ ਵਿਚਾਰ ਸਾਡੇ ਉੱਥੇ ਜਾ ਕੇ ਬਦਲ ਜਾਣਗੇ, ਯਾਰ ਉਹ ਤੇ ਬੰਦਾ ਹੀ ਬੜਾ ਗਲਤ ਹੈ। ਅੱਛਾ, ਜਦੋਂ ਉਹ ਬੰਦਾ ਮਿਲੇਗਾ ਤੇ ਅਸੀਂ ਕਹਾਂਗੇ ਉਹ ਬੰਦਾ ਹੀ ਬੜਾ ਠੀਕ ਹੈ ਉਹਦੇ ਸਾਹਮਣੇ। ਔਰ ਦੋ ਵਿਚਾਰਾਂ ਆ ਗਈਆਂ ਤੇ ਇੱਥੋਂ ਚੰਗਾ ਕਿ ਅਸੀਂ ਜਾਂ ਤਾਂ ਉੱਥੇ ਚੁੱਪ ਹੀ ਰਹੀਏ, ਅਸੀਂ ਨਾ ਉਹਨੂੰ ਚੰਗਾ ਕਹੀਏ ਨਾ ਮਾੜਾ ਕਹੀਏ, ਘੱਟੋ ਘੱਟ ਝੂਠੇ ਬਣਨੋਂ ਤੇ ਬਚ ਜਾਵਾਂਗੇ ਨਾ। ਜੇ ਕੋਈ ਪੁੱਛੇ ਵੀ ਇਹ ਬੰਦਾ ਠੀਕ ਹੈ ਕਿ ਗਲਤ ਹੈ, ਤੇ ਉੱਥੇ ਫਿਰ ਜਾਂ ਤਾਂ ਚੁੱਪ ਹੀ ਭਲੀ ਹੈ ਵੀ ਚੁੱਪ ਕਰ ਜਾਈਏ, ਜਦੋਂ ਨਾ ਅਸੀਂ ਸੱਚ ਕਹਿ ਸਕਦੇ ਨਾ ਅਸੀਂ ਝੂਠ ਕਹਿ ਸਕਦੇ, ਹੁਣ ਉਹਦੇ ਸਾਹਮਣੇ ਕੀ ਕਹੀਏ ਅਸੀਂ? ਜੇ ਸੱਚ ਕਵਾਂਗੇ ਤੇ ਦੂਜੇ ਬੰਦੇ ਦੇ ਕੋਲ ਜਾ ਕੇ ਸਾਨੂੰ ਝੂਠੇ ਹੋਣਾ ਪਵਾਂਗਾ, ਜੇ ਉੱਥੇ ਝੂਠ ਕਵਾਂਗੇ ਤੇ ਹੋ ਸਕਦਾ ਉਹ ਸਾਡੇ ਉਲਟ ਕੁਝ ਕਰ ਦੇਵੇ। ਇਸ ਕਰਕੇ ਉੱਥੇ ਚੁੱਪ ਵੀ ਭਲੀ ਹੈ। ਕਬੀਰ ਸਾਹਿਬ ਕਹਿੰਦੇ ਕਿ ਬਸ ਆਹ ਜਿਹੜਾ ਜੀਵਨ ਦਾ ਵਰਤਾਰਾ ਹੈ ਨਾ, ਜਿਹੜਾ ਝੂਠੀ ਵਡਿਆਈ, ਝੂਠੀ ਪੱਤ ਕਰਨੀ, ਆਪਣੀ ਇੱਜ਼ਤ ਬਣਾਉਣੀ ਝੂਠੀ, ਕਿਸੇ ਦੀ ਇੱਜ਼ਤ ਕਰਨੀ ਝੂਠੀ, ਕਹਿੰਦੇ ਮੈਂ ਉਹ ਰਸਤਾ, ਉਹ ਸੁਭਾਅ, ਆਪਣਾ ਜੀਵਨ ਮੈਂ ਬਦਲ ਦਿੱਤਾ, ਤਿਆਗ ਦਿੱਤਾ, ਮੈਂ ਉਹ ਛੱਡ ਦਿੱਤਾ। ਝੂਠੀ ਪੱਤ ਜਿਹੜੀ ਹੈ ਉਹ ਪੱਤ ਛੱਡੀ ਹੈ। ਤੋ ਆਖਦੇ ਨੇ ਹਮ ਅਪੱਤੈ ਆਪਣੀ ਪਤ ਖੋਈ, ਹਮਰੈ ਖੋਜ ਪਰੋ ਮਤ ਖੋਈ। ਹਮਰੈ ਖੋਜ, ਖੋਜ ਦਾ ਭਾਵ ਜਿਹੜੇ ਰਸਤੇ ਤੇ ਕਬੀਰ ਸਾਹਿਬ ਕਹਿੰਦੇ ਕਿ ਅਸੀਂ ਤੁਰੇ ਹੋਏ ਹਾਂ, ਜਿਹੜੇ ਰਸਤੇ ਤੇ ਮੈਂ ਤੁਰਿਆ ਨਾ, ਤੇ ਜਿਸ ਰਸਤੇ ਤੇ ਮੈਂ ਜਾ ਰਿਹਾ ਹਾਂ, ਮੈਂ ਤੁਰ ਰਿਹਾ, ਜਿਸ ਰਸਤੇ ਦਾ ਮੈਂ ਪਾਂਧੀ ਹਾਂ, ਭਾਈ ਜਿਹੜਾ ਮੈਂ ਪਦ ਖੋਜਿਆ ਹੈ, ਜਿਹੜਾ ਮੈਂ ਜੀਵਨ ਖੋਜਿਆ ਨਾ, ਜੇ ਕਿਸੇ ਨੂੰ ਇਹ ਜੀਵਨ ਚਾਹੀਦਾ ਤੇ ਤੁਹਾਨੂੰ ਉੱਪਰਲੀ ਗੱਲ ਨੂੰ ਮੰਨਣਾ ਪਵੇਗਾ, ਤੁਹਾਨੂੰ ਵੀ ਉਸ ਝੂਠੀ ਇੱਜ਼ਤ ਪੱਤ ਦੁਨੀਆ ਤੋਂ ਮੁਕਤ ਹੋਣਾ ਪਵੇਗਾ। ਉਸ ਝੂਠੀ ਵਡਿਆਈ ਤੋਂ ਮੁਕਤ ਹੋ ਕੇ ਫਿਰ ਤੁਸੀਂ ਮੇਰੇ ਰਸਤੇ ਤੇ ਆ ਸਕਦੇ ਜੇ, ਜੇ ਨਹੀਂ ਕਰ ਸਕਦੇ ਤੇ ਫਿਰ ਆਉਣ ਦੀ ਲੋੜ ਕੋਈ ਨਹੀਂ। ਹਮਰੇ ਖੋਜ ਪਰੋ ਮਤ ਖੋਈ। ਇਸ ਕਰਕੇ ਕਹਿੰਦੇ ਕਿ ਜਿਹੜੇ ਖੋਜ, ਜਿਹੜਾ ਰਸਤਾ ਮੈਂ ਚੁਣਿਆ, ਇਹ ਤੋਂ ਕੋਈ ਵੀ ਨਾ ਆਓ। ਉਹ ਉਹਨਾਂ ਨੂੰ ਰੋਕਿਆ ਜਿਹੜੇ ਇੱਦਾਂ ਦੀ ਝੂਠੀ ਇੱਜ਼ਤ ਪੱਤ ਰੱਖਦੇ ਨੇ, ਇੱਛਤ ਹੁੰਦੇ ਨੇ ਵੀ ਸਾਡੀ ਕੋਈ ਇੱਜ਼ਤ ਝੂਠੀ ਵੀ ਇੱਜ਼ਤ ਕਰੀ ਜਾਵੇ ਸਮਾਜ ਦੇ ਵਿੱਚ। ਕਬੀਰ ਸਾਹਿਬ ਕਹਿੰਦੇ ਕਿ ਮੈਨੂੰ ਕੋਈ ਇੱਜ਼ਤ ਵਾਸਤਾ ਨਹੀਂ, ਕੋਈ ਮੇਰੀ ਨਿਰਾਦਰੀ ਕਰੇ, ਕੋਈ ਮੇਰੀ ਇੱਜ਼ਤ ਕਰੇ ਨਾ ਕਰੇ, ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਦੁਨੀਆ ਦੇ ਲੋਕਾਂ ਨਾਲ ਕੋਈ ਨਹੀਂ। ਕਬੀਰ ਸਾਹਿਬ ਨੂੰ ਕਿੱਥੋਂ ਇੱਜ਼ਤ ਚਾਹੀਦੀ ਹੈ? ਸ਼ਬਦ ਦੇ ਅਖੀਰ ਦੇ ਬੰਦ ਦੇ ਵਿੱਚ ਉਹ ਆਪ ਹੀ ਦੱਸਦੇ ਨੇ ਕਿ ਮੇਰੀ ਇੱਜ਼ਤ ਕਿੱਥੇ ਹੈ। ਮੈਂ ਦੁਨੀਆ ਦੇ ਲੋਕਾਂ ਦੇ ਕੋਲੋਂ ਇੱਜ਼ਤ ਪੱਤ ਜਿਹੜੀ ਨਾ ਵਡਿਆਈ ਮੈਂ ਨਹੀਂ ਰੱਖਦਾ, ਮੈਂ ਨਹੀਂ ਇੱਛਤ ਉਹਦਾ। ਤੇ ਜੇ ਲੋਕੋ ਤੁਸੀਂ ਉਹਦੇ ਇੱਛਤ ਜੇ ਤੇ ਮੇਰੇ ਰਸਤੇ ਤੇ ਕਦੇ ਨਾ ਆਇਓ।
ਮੇਰੇ ਬੋਲਾਂ ਨੂੰ ਕਦੇ ਸੁਣਿਓ ਨਾ, ਮੇਰੇ ਮਗਰ ਕਦੇ ਲੱਗਿਓ ਨਾ, ਜੇ ਤੁਸੀਂ ਉਹ ਇੱਛਤ ਰੱਖਦੇ ਜੇ। ਮੇਰੀ ਤਾਂ ਇੱਕੋ ਇੱਛਾ, ਉਹ ਕਬੀਰ ਸਾਹਿਬ ਜੀ ਦੀ ਇੱਛਾ ਕਿਹੜੀ, ਉਹ ਅਖੀਰਲੇ ਬੰਦ ਦੇ ਵਿੱਚ ਹੈ। ਇੱਥੇ ਰਹਾਉ ਦੇ ਬੰਦ ਕਹਿੰਦੇ ਨੇ, ਹਮਰੈ ਖੋਜ, ਖੋਜ ਦਾ ਭਾਵ ਜਿਹੜਾ ਖੋਜ ਮੈਂ ਕੀਤੀ, ਜਿਹੜੇ ਰਸਤੇ ਮੈਂ ਤੁਰਿਆ ਹਾਂ, ਪਰ ਉਹ ਮਤ ਕੋਈ, ਕੋਈ ਨਾ ਆਇਓ, ਮਤ ਆਇਓ, ਮੇਰੇ ਪਿੱਛੇ ਆਉਣ ਦੀ ਲੋੜ ਕੋਈ ਨਹੀਂ, ਜੇ ਤੁਸੀਂ ਉੱਦਾਂ ਦੀ ਸੋਚ ਰੱਖਦੇ ਜੇ। ਤੇ ਜੇ ਨਹੀਂ ਰੱਖਦੇ ਫਿਰ ਤੁਸੀਂ ਮੇਰੇ ਪਿੱਛੇ ਆ ਸਕਦੇ ਜੀ। ਫਿਰ ਅੱਗੇ ਪਹਿਲੇ ਬੰਦ ਦੇ ਵਿੱਚ ਸ਼ੁਰੂ ਤੇ ਕਹਿੰਦੇ ਨੇ, ਜਬ ਹਮ ਏਕੋ ਏਕ ਕਰ ਜਾਣਿਆ। ਕਬੀਰ ਸਾਹਿਬ ਕਹਿੰਦੇ ਕਿ ਹੁਣ ਸਮਾਜ ਦੇ ਵਿੱਚ ਰਹਿੰਦੇ ਹੋਏ ਜਦੋਂ ਮੈਂ, ਜਬ, ਜਬ ਦਾ ਭਾਵ ਜਦੋਂ, ਜਬ ਹਮ ਜਦੋਂ ਮੈਂ, ਏਕੋ ਏਕ ਕਰ ਜਾਣਿਆ, ਇੱਕ ਪਰਮੇਸ਼ਰ ਨੂੰ ਇੱਕ ਕਰਕੇ ਜਾਣ ਲਿਆ, ਮੈਂ ਉਹਦੇ ਇੱਕ ਤੇ ਵਿਸ਼ਵਾਸ ਰੱਖਦਾ, ਮੈਂ ਇੱਕ ਨੂੰ ਹੀ ਸਾਰਾ ਕੁਝ ਮੰਨਦਾ, ਜਿਹੜਾ ਸਰਬ ਵਿਆਪਕ ਹੈ, ਜਿਹੜਾ ਸਾਰਿਆਂ ਵਿੱਚ ਵਸਿਆ ਹੋਇਆ। ਮੈਂ ਸਾਰਿਆਂ ਵਿੱਚ ਉਸ ਰੱਬ ਨੂੰ ਵੇਖਦਾ, ਮੈਂ ਕਿਸੇ ਵਿਸ਼ੇਸ਼ ਥਾਂ ਤੇ ਨਹੀਂ ਜਾਂਦਾ, ਕਿਸੇ ਵਿਸ਼ੇਸ਼ ਮੂਰਤੀ ਦੇ ਵਿੱਚ ਜਾਂ ਕਿਸੇ ਸਥਾਨ ਦੇ ਵਿੱਚ ਮੈਂ ਵਿਸ਼ਵਾਸ ਨਹੀਂ ਰੱਖਦਾ ਕਿ ਰੱਬ ਇੱਥੇ ਹੀ ਹੈ। ਮੈਂ ਜਦੋਂ ਸਾਰਿਆਂ ਦੇ ਵਿੱਚ ਸਾਰੇ ਕਿਤੇ ਮੰਨਦਾ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਤਦੋਂ, ਲੋਕਾਂ ਲੋਕਾਂ ਨੇ, ਕਾਹੇ ਦੁੱਖ ਮਾਨਿਆ, ਤੇ ਲੋਕਾਂ ਨੂੰ ਕਾਹਦਾ ਦੁੱਖ ਹੈ, ਲੋਕਾਂ ਨੂੰ ਕੀ ਤਕਲੀਫ ਹੈ, ਕੀ ਪ੍ਰੋਬਲਮ ਹੈ ਇਸ ਗੱਲ ਤੋਂ? ਮੇਰਾ ਜੀਵਨ ਹੈ, ਮੈਂ ਆਪਣੇ ਜੀਵਨ ਦੇ ਵਿੱਚ ਇੱਕ ਰੱਬ ਨੂੰ ਸਾਰੇ ਕਿਤੇ ਵਿਆਪਕ ਸਮਝਦਾ, ਮੈਂ ਇੱਕ ਤੇ ਵਿਸ਼ਵਾਸ ਰੱਖਦਾ। ਫਿਰ ਲੋਕ ਮੈਨੂੰ ਮਾੜਾ ਚੰਗਾ ਕਿਉਂ ਕਹਿੰਦੇ ਨੇ? ਕਿਉਂਕਿ ਕਬੀਰ ਸਾਹਿਬ ਜੀ ਨੂੰ ਭੂਤਨਾ ਬਤਾਲਾ ਕਹਿੰਦੇ ਸੀ। ਕਹਿੰਦੇ ਕਬੀਰ ਬੌਰਾਨਾ, ਕਬੀਰ ਪਾਗਲ ਹੋ ਗਿਆ, ਕਬੀਰ ਝੱਲਾ ਹੋ ਗਿਆ। ਤੁਹਾਨੂੰ ਮੇਰੇ ਜੀਵਨ ਦੇ ਨਾਲ ਕੀ ਪ੍ਰੋਬਲਮ ਹੈ? ਜਦੋਂ ਮੈਂ ਇੱਕ ਕਰਕੇ ਮੰਨ ਲਿਆ, ਇੱਕ ਪਰਮੇਸ਼ਰ ਨੂੰ ਮੰਨਦਾ, ਉਹਦੇ ਨਾਲ ਤੁਹਾਨੂੰ ਕੀ? ਇਹ ਕਬੀਰ ਸਾਹਿਬ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਨੇ ਜਿਨ੍ਹਾਂ ਦੀ ਸੋਚ ਇੱਦਾਂ ਦੀ ਕਿ ਤੁਸੀਂ ਕਿਸੇ ਵੀ ਮਤ ਦੇ ਲੋਕ ਨੂੰ, ਕਿਸੇ ਵੀ ਧਰਮ ਦੇ ਲੋਕ ਨੂੰ ਜਦੋਂ ਤੁਸੀਂ ਆਪਣੇ ਨਾਲ ਕੰਪੈਰੀਜ਼ਨ ਕਰਦੇ ਨਾ ਕਿ ਇਹ ਵੀ ਮੇਰੇ ਵਰਗਾ ਹੋ ਜਾਵੇ, ਵੀ ਜਿੱਦਾਂ ਦਾ ਮੇਰਾ ਧਰਮ ਹੈ ਨਾ ਇਹ ਵੀ ਉੱਦਾਂ ਦਾ ਹੋ ਜਾਵੇ, ਧੱਕੇ ਦੇ ਨਾਲ ਕਿਸੇ ਨੂੰ ਵੀ ਜਿੱਦਾਂ ਦੇ ਅਸੀਂ ਵਿਚਾਰ ਰੱਖਦੇ ਹਾਂ, ਜਿੱਦਾਂ ਦੀ ਅਸੀਂ ਸੋਚ ਰੱਖਦੇ, ਇਹਦੀ ਵੀ ਉੱਦਾਂ ਦੀ ਹੋ ਜਾਵੇ ਤੇ ਸਾਨੂੰ ਤਾਂ ਠੀਕ ਹੈ। ਕਬੀਰ ਸਾਹਿਬ ਕਹਿੰਦੇ ਇਹਨਾਂ ਲੋਕਾਂ ਨੂੰ ਕਾਹਦੀ ਤਕਲੀਫ ਹੈ? ਜਦੋਂ ਮੈਂ ਇੱਕ ਕਰਕੇ ਮੰਨ ਲਿਆ, ਮੈਂ ਤੁਹਾਨੂੰ ਥੋੜ੍ਹਾ ਜ਼ੋਰ ਦੇ ਰਿਹਾ ਕਿ ਤੁਸੀਂ ਮੰਨੋ, ਜੇ ਤੁਸੀਂ ਮੰਨਣਾ ਮੰਨ ਲਓ, ਨਹੀਂ ਮੰਨਣਾ ਨਾ ਮੰਨੋ। ਮੈਂ ਤਾਂ ਪਹਿਲਾਂ ਕਹਿ ਚੁੱਕਾ ਰਹਾਉ ਵਾਲੇ ਬੰਦ ਦੇ ਵਿੱਚ, ਹਮਰੇ ਖੋਰ ਪਰੋ ਮਤ ਕੋਈ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੇ ਨਾ ਮੰਨੋ, ਪਰ ਤੁਸੀਂ ਮੈਨੂੰ ਕਿਉਂ ਰੋਕ ਰਹੇ ਜੇ? ਮੇਰੇ ਤੋਂ ਕੀ ਤਕਲੀਫ ਹੈ? ਮੇਰਾ ਜੀਵਨ ਹੈ, ਮੇਰੀ ਸੋਚ ਹੈ, ਮੇਰਾ ਜੀਵਨ, ਮੇਰਾ ਜਨਮ ਹੈ, ਮੈਂ ਜੋ ਮਰਜ਼ੀ ਕਰਾਂ। ਮੈਂ ਇੱਕ ਨੂੰ ਮੰਨਦਾ ਤੇ ਇੱਕ ਨੂੰ ਹੀ ਮੰਨਾਂਗਾ, ਤੁਹਾਨੂੰ ਕੀ ਤਕਲੀਫ ਹੈ? ਤੋ ਕਹਿੰਦੇ ਤਬ ਲੋਕਾਂ ਕਾਹੇ ਦੁੱਖ ਮਾਨਿਆ, ਹਮ ਮੰਦੇ ਮੰਦੇ ਮਨ ਮਾਹੀ, ਸਾਂਝ ਪਾਤ ਕਾਹੂ ਸਿਉ ਨਾਹੀ। ਹਮ ਮੰਦੇ, ਕਬੀਰ ਸਾਹਿਬ ਕਹਿੰਦੇ ਕਿ ਜਦੋਂ ਹੁਣ ਇਹ ਸੋਚ ਸੀ, ਜਦੋਂ ਇਹ ਵਿਚਾਰ ਮੈਂ ਲਿਆਂਦੀ ਵੀ ਇੱਕੋ ਹੀ ਹੈ, ਜਦੋਂ ਮੈਂ ਇੱਕ ਨੂੰ ਮੰਨ ਲਿਆ, ਇੱਕ ਨੂੰ ਮੰਨਦਾ, ਤੇ ਜੇ ਮੈਂ ਇੱਕ ਨੂੰ ਮੰਨਣ ਕਰਕੇ ਭੈੜਾ ਹਾਂ, ਤੁਸੀਂ ਮੈਨੂੰ ਭੈੜਾ ਕਹਿੰਦੇ ਜੀ, ਮੈਨੂੰ ਮੰਦਾ ਕਹਿੰਦੇ ਜੀ, ਕਿਉਂ? ਕਿਉਂਕਿ ਮੈਂ ਇੱਕ ਨੂੰ ਮੰਨਦਾ, ਇੱਕ ਤੇ ਵਿਸ਼ਵਾਸ ਰੱਖਦਾ, ਲੋਕ ਮੈਨੂੰ ਇਸ ਕਰਕੇ ਮਾੜਾ ਕਹਿੰਦੇ ਨੇ। ਤਾਂ ਜੇ ਤੁਸੀਂ ਕਹਿੰਦੇ ਜੇ ਨਾ ਕਿ ਭੈੜਾ ਹੈ ਤੇ ਠੀਕ ਹੈ, ਪਰ ਮੇਰਾ ਅੰਦਰ ਜਾਣਦਾ ਕਿ ਮੈਂ ਕਿੰਨਾ ਕੁ ਭੈੜਾ ਹਾਂ। ਤੁਹਾਡੇ ਮੁਤਾਬਕ ਮੈਂ ਭੈੜਾ ਹੋ ਸਕਦਾ, ਮਾੜਾ ਹੋ ਸਕਦਾ, ਮੰਦਾ ਹੋ ਸਕਦਾ, ਪਰ ਮੈਂ ਆਪਣੇ ਆਪ ਦੇ ਵਿੱਚ ਜਾਣਦਾ ਕਿ ਮੈਂ ਕਿੰਨਾ ਕੁ ਮਾੜਾ ਹਾਂ ਜਾਂ ਕਿੰਨਾ ਕੁ ਚੰਗਾ ਹਾਂ। ਮੈਨੂੰ ਤੁਹਾਡੇ ਦੇ ਕੋਲੋਂ ਕੋਈ ਇੱਦਾਂ ਦੀ ਸਲਾਹ ਲੈਣ ਦੀ ਲੋੜ ਨਹੀਂ ਕਿ ਤੁਸੀਂ ਮੈਨੂੰ ਦੱਸੋ, ਮੈਨੂੰ ਜੱਜਮੈਂਟ ਕਰੋ। ਮੈਂ ਤਾਂ ਕਿਸੇ ਤੇ ਨਿਰਭਰ ਨਹੀਂ ਹਾਂ। ਮੈਨੂੰ ਮੇਰਾ ਅੰਦਰ ਜਾਣਦਾ, ਮੈਂ ਆਪਣੇ ਅੰਦਰ ਦੀ ਖੋਜ ਕਰਦਾ। ਕਬੀਰ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਗੱਲ ਕੀਤੀ ਹੈ, ਬੰਦੇ ਖੋਜ ਦਿਲ ਹਰ ਰੋਜ਼। ਮੈਂ ਆਪਣੇ ਆਪ ਨੂੰ ਪਛਾਣਦਾ, ਮੇਰਾ ਆਪਣਾ ਆਪ ਜਾਣਦਾ ਕਿ ਮੈਂ ਕਿੰਨਾ ਕੁ ਚੰਗਾ ਜਾਂ ਕਿੰਨਾ ਕੁ ਮਾੜਾ। ਹਮ ਮੰਦੇ ਮੰਦੇ ਮਨ ਮਾਹੀ, ਮੇਰੇ ਮਨ ਦੇ ਵਿੱਚ ਮੇਰੀ ਸੋਚ, ਮੈਨੂੰ ਆਪਣੇ ਆਪ ਨੂੰ ਪਤਾ ਕਿ ਮੈਂ ਕਿੰਨਾ ਚੰਗਾ ਜਾਂ ਕਿੰਨਾ ਮਾੜਾ। ਸਾਂਝ ਪਾਤ ਕਾਹੂ ਸਿਉ ਨਾਹੀ, ਤੇ ਜੇ ਮੈਂ ਮੰਦਾ ਵੀ ਆ ਨਾ, ਤੇ ਮੈਂ ਇਸ ਕਰਕੇ ਕਿਸੇ ਨਾਲ ਮੈਂ ਕੋਈ ਵਾਹ ਵਾਸਤਾ ਨਹੀਂ ਰੱਖਦਾ, ਮੈਂ ਨਹੀਂ ਮੇਲ ਰੱਖਦਾ। ਆਖਦੇ ਸਾਂਝ ਪਾਤ, ਸਾਂਝ ਕਿਸੇ ਨਾਲ ਮੇਰੀ ਸਾਂਝ ਨਹੀਂ ਹੈ। ਜੇ ਮੈਂ ਮੰਦਾ ਵੀ ਆ ਨਾ, ਤੇ ਮੈਂ ਕਿਸੇ ਨਾਲ ਸਾਂਝ ਕਿਉਂ ਕਰਾਂ? ਸਾਂਝ ਪਾਤ ਕਾਹੂ ਸਿਉ ਨਾਹੀ, ਕਿਸੇ ਦੇ ਨਾਲ ਮੇਰੀ ਸਾਂਝ ਨਹੀਂ ਹੈ। ਮੈਂ ਸਾਂਝ, ਜੇ ਮੈਂ ਮੰਦਾ ਤੇ ਮੈਂ ਜੇ ਸਾਂਝ ਕਰਾਂਗਾ, ਹੋ ਸਕਦਾ ਉਹ ਵੀ ਮੰਦਾ ਹੋ ਜਾਵੇ, ਇਸ ਕਰਕੇ ਮੈਂ ਕਿਸੇ ਨਾਲ ਸਾਂਝ ਨਹੀਂ ਰੱਖਦਾ। ਠੀਕ ਹੈ, ਤੁਹਾਡੇ ਮੁਤਾਬਕ ਮੈਂ ਮੰਦਾ ਤੇ ਠੀਕ ਹੈ ਮੰਦਾ, ਤੁਸੀਂ ਮੇਰੇ ਨਾਲ ਸਾਂਝ ਹੀ ਨਾ ਰੱਖੋ, ਨਾ ਮੈਂ ਤੁਹਾਡੇ ਨਾਲ ਰੱਖਾਂ, ਨਾ ਤੁਸੀਂ ਮੇਰੇ ਨਾਲ ਰੱਖੋ। ਤੁਸੀਂ ਆਪਣੇ ਰਸਤੇ ਤੇ ਮੈਂ ਆਪਣੇ ਰਸਤੇ, ਜਿਹੜਾ ਮੇਰਾ ਰਸਤਾ। ਤੋ ਇਸ ਕਰਕੇ ਕਹਿੰਦੇ ਕਿ ਮੇਰੀ ਕਿਸੇ ਨਾਲ ਮੁਲਾਕਾਤ ਨਹੀਂ ਹੈ, ਮੇਰੀ ਕਿਸੇ ਨਾਲ ਸਾਂਝ ਨਹੀਂ ਹੈ, ਮੈਂ ਕਿਸੇ ਨਾਲ ਮਿਲਦਾ ਨਹੀਂ, ਨਾ ਮੈਂ ਰੱਖੀ ਹੈ, ਨਾ ਮੈਂ ਇੱਛਤ ਹੀ ਹੈ ਕਿਸੇ ਨਾਲ ਸਾਂਝ ਰੱਖਣ ਦਾ। ਮੇਰੇ ਨਾਲ ਤੇ ਇੱਛਾ ਜਿਹੜੇ ਜਿਨ੍ਹਾਂ ਨੇ ਮੇਰੇ ਨਾਲ ਮੁਲਾਕਾਤ ਕਰਨੀ ਤਾਂ ਉਹ ਮੇਰੇ ਵਰਗੇ ਬਣ ਕੇ ਆਉਣਗੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾਲ ਜਿਨ੍ਹਾਂ ਨੇ ਵੀ ਮਿਲਾਪ ਕੀਤਾ ਨਾ, ਤੇ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੋਚ ਨਾਲ ਮਿਲ ਕੇ ਆਏ ਨੇ। ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਸੁਣਿਆ ਹੈ, ਜਾਣਿਆ ਹੈ ਤੇ ਫਿਰ ਮੁਲਾਕਾਤ ਰੱਖੀ। ਕਬੀਰ ਸਾਹਿਬ ਕਹਿੰਦੇ ਜਿਹਨਾਂ ਮੇਰੇ ਨਾਲ ਮੁਲਾਕਾਤ ਕਰਨਗੇ ਉਹ ਮੇਰੇ ਵਰਗੀ ਸੋਚ ਰੱਖ ਕੇ ਆਉਣਗੇ, ਤੇ ਜਿਨ੍ਹਾਂ ਦੇ ਕੋਲ ਮੇਰੇ ਵਰਗੀ ਸੋਚ ਨਹੀਂ, ਨਾ ਉਹ ਮੇਰੇ ਨਾਲ ਮਿਲਣਗੇ ਤੇ ਨਾ ਮੈਂ ਉਹਨਾਂ ਨਾਲ ਹੀ ਮਿਲ ਸਕਦਾ। ਤਾਂ ਫਿਰ ਅਗਲੇ ਵਾਕ ਦੇ ਵਿੱਚ ਆਖਦੇ ਨੇ, ਪਤ ਅਪਤ ਤਾ ਕੀ ਨਹੀਂ ਲਾਜ, ਤੇ ਮੈਨੂੰ ਪਰਵਾਹ ਨਹੀਂ ਕੋਈ ਲੋਕ ਮੇਰੀ ਇੱਜ਼ਤ ਕਰਨ। ਪਤ ਦਾ ਭਾਵ ਇੱਜ਼ਤ ਤੇ ਪਤ ਦਾ ਭਾਵ ਜਿਹੜਾ ਨਾ ਇੱਜ਼ਤ ਕਰੇ, ਕੋਈ ਮੇਰੀ ਵਡਿਆਈ ਕਰੇ ਜਾਂ ਕੋਈ ਮੇਰੀ ਵਡਿਆਈ ਨਾ ਕਰੇ, ਮੈਨੂੰ ਨਹੀਂ ਪਰਵਾਹ। ਪਤ ਅਪਤ ਤਾ ਕੀ ਨਹੀਂ ਲਾਜ, ਮੈਨੂੰ ਕੋਈ ਪਰਵਾਹ ਨਹੀਂ ਇਹਨਾਂ ਚੀਜ਼ਾਂ ਦੀ, ਕੋਈ ਮੇਰੀ ਆਦਰ ਕਰੇ ਜਾਂ ਮੇਰਾ ਨਿਰਾਦਰ ਕਰੇ, ਮੈਨੂੰ ਇਹਨਾਂ ਚੀਜ਼ਾਂ ਦੀ ਲਾਜ ਭਾਵ ਪਰਵਾਹ ਕੋਈ ਨਹੀਂ।
ਤਬ ਜਾਨੋਗੇ ਜਬ ਉਘਰੈਗੋ ਪਾਜ। ਤੇ ਹੇ ਦੁਨੀਆ ਦੇ ਲੋਕੋ, ਤੁਸੀਂ ਵੀ ਉਦੋਂ ਸਮਝੋਗੇ ਜਦੋਂ ਤੁਹਾਡੇ ਉਘਰੋਗੇ ਪਾਜ, ਜਦੋਂ ਤੁਹਾਡੇ ਵੀ ਕਰਮ ਉਘਰ ਜਾਣਗੇ, ਤੁਹਾਨੂੰ ਵੀ ਉਦੋਂ ਪਤਾ ਲੱਗੇਗਾ ਕਿ ਇਹ ਲੋਕ ਤਾਂ ਸਾਡੇ ਮੂੰਹ ਤੇ ਝੂਠੀ ਵਡਿਆਈ ਕਰਦੇ ਰਹੇ ਸੀ। ਤੇ ਜੇ ਤੁਸੀਂ ਉਸ ਵਡਿਆਈ ਦੇ ਭੁੱਖੇ ਜੇ, ਤਾਂ ਫਿਰ ਤਾਂ ਤੁਸੀਂ ਉਹਨਾਂ ਲੋਕਾਂ ਦੇ ਨਾਲ ਹੀ ਮਿਲ ਕੇ ਰਹੋਗੇ, ਫਿਰ ਮੇਰੀ ਵਾਲੀ ਸੋਚ ਦੇ ਤੁਸੀਂ ਕਦੇ ਪਾਂਧੀ ਨਹੀਂ ਬਣ ਸਕਦੇ। ਪਰ ਜਦੋਂ ਤੁਹਾਡੇ ਭਾਗ, ਜਦੋਂ ਤੁਹਾਨੂੰ ਪਤਾ ਲੱਗੇਗਾ ਨਾ, ਤਬ ਜਾਨੋਗੇ ਜਬ ਉਘਰੇਗੋ ਪਾਜ, ਉਦੋਂ ਤੁਸੀਂ ਸਮਝੋਗੇ ਕਿ ਕਬੀਰ ਸਾਹਿਬ ਸਹੀ ਸਨ। ਕਬੀਰ ਸਾਹਿਬ ਜੀ ਵਾਲੀ ਰਸਤਾ, ਉਹਨਾਂ ਦੀ ਸੋਚ, ਉਹਨਾਂ ਦਾ ਮਾਰਗ ਉਹ ਸਹੀ ਸੀ, ਅਸੀਂ ਗਲਤ ਸੀ। ਅੱਜ ਤੁਸੀਂ ਮੈਨੂੰ ਗਲਤ ਕਹਿ ਰਹੇ ਜੇ, ਪਰ ਤੁਹਾਨੂੰ ਵੀ ਉਦੋਂ ਪਤਾ ਲੱਗੇਗਾ ਜਬ ਉਘਰੇਗੋ ਪਾਜ, ਜਦੋਂ ਉਹ ਪਾਜ ਉਘੜ ਜਾਵੇਗਾ, ਜਦੋਂ ਸਾਰਾ ਕੁਝ ਸਾਫ਼ ਦਿਖੇਗਾ ਨਾ, ਤੁਹਾਨੂੰ ਵੀ ਉਦੋਂ ਪਤਾ ਲੱਗੇਗਾ। ਤੋ ਫਿਰ ਅਖੀਰਲੇ ਵਾਕ ਦੇ ਵਿੱਚ ਕਹਿੰਦੇ ਨੇ, ਕਹੋ ਕਬੀਰ, ਕਬੀਰ ਇਹ ਆਖ, ਕਬੀਰ ਇਹ ਆਖਦਾ, ਕਹੋ ਕਬੀਰ ਪਤ ਹਰ ਪ੍ਰਵਾਨ, ਮੈਨੂੰ ਕਿਹੜੀ ਇੱਜ਼ਤ ਪ੍ਰਵਾਨ ਹੈ। ਉੱਪਰ ਰਹਾਉ ਦੇ ਬੰਦ ਦੇ ਵਿੱਚ ਕਿਹਾ ਸੀ ਨਾ ਕਿ ਮੈਨੂੰ ਇੱਜ਼ਤ ਦੀ ਪਰਵਾਹ ਕੋਈ ਨਹੀਂ, ਕੋਈ ਮੇਰੀ ਇੱਜ਼ਤ ਕਰੇ ਜਾਂ ਨਾ ਕਰੇ, ਹਮ ਆਪਣੀ ਪਤੈ ਆਪਣੀ ਪਤ ਖੋਈ, ਮੈਂ ਆਪਣੀ ਪਤ ਖੋਹ ਲਈ। ਉਹ ਪਤ ਜਿਹੜੀ ਦੁਨੀਆ ਦੇ ਮੁਤਾਬਕ ਸੀ, ਮੈਨੂੰ ਕਿਹੜੀ ਪਤ ਚੰਗੀ ਲੱਗਦੀ ਹੈ, ਉਹ ਆ ਅਖੀਰਲੇ ਬੰਦ ਵਿੱਚ ਕਹਿੰਦੇ ਨੇ। ਕਹਿੰਦੇ ਕਹੋ ਕਬੀਰ, ਕਬੀਰ ਆਖਦਾ, ਪਤ ਹਰ ਪ੍ਰਵਾਨ, ਮੈਨੂੰ ਉਹ ਇੱਜ਼ਤ ਪ੍ਰਵਾਨ ਹੈ, ਮੈਨੂੰ ਉਹ ਇੱਜ਼ਤ ਚੰਗੀ ਲੱਗਦੀ ਹੈ ਜਿਹੜੀ ਇੱਜ਼ਤ ਮੇਰੀ ਗੁਰੂ ਦੀ ਨਿਗਾਹ ਦੇ ਵਿੱਚ ਬਣੀ ਹੋਈ ਹੈ। ਜੇ ਮੇਰੇ ਗੁਰੂ ਦੀ ਨਿਗਾਹ ਦੇ ਵਿੱਚ ਮੇਰੀ ਇੱਜ਼ਤ ਨਹੀਂ ਨਾ, ਤੇ ਮੈਨੂੰ ਹੋਰ ਕੋਈ ਇੱਜ਼ਤ ਨਹੀਂ ਚਾਹੀਦੀ, ਸਮਾਜ ਦੇ ਲੋਕਾਂ ਦੀ ਇੱਜ਼ਤ ਨਹੀਂ ਚਾਹੀਦੀ। ਇਹ ਤੇ ਮੂੰਹ ਤੇ ਝੂਠ ਕਹਿਣਗੇ, ਪਿੱਛੇ ਜਾ ਕੇ ਸੱਚ ਕਹਿਣਗੇ। ਕਹਿਣ ਤੋਂ ਭਾਵ ਕਿ ਇਹ ਲੋਕ ਮੂੰਹ ਤੇ ਮਿੱਠੇ ਹੁੰਦੇ ਨੇ, ਪਿੱਠ ਤੇ ਜਾ ਕੇ ਸੱਚਾਈ ਦੱਸਦੇ ਨੇ ਕਿ ਕੀ ਹੈ। ਤੋ ਮੈਂ ਇਹਨਾਂ ਲੋਕਾਂ ਦੀ ਸੋਚ ਦੇ ਨਾਲ ਨਹੀਂ, ਮੈਨੂੰ ਇੱਜ਼ਤ ਉਹ ਪਿਆਰੀ ਹੈ ਜਿਹੜੀ ਮੇਰੇ ਗੁਰੂ ਦੀ ਨਿਗਾਹ ਦੇ ਵਿੱਚ। ਤੇ ਗੁਰੂ ਦੀ ਨਿਗਾਹ ਦੇ ਵਿੱਚ ਕਿੰਨੀ ਕੁ ਇੱਜ਼ਤ ਹੈ, ਕਿੱਦਾਂ ਬਣਾਉਣੀ ਹੈ, ਉਹ ਕਬੀਰ ਸਾਹਿਬ ਜੀ ਆਖਦੇ ਨੇ, ਕਹੋ ਕਬੀਰ ਪਤ ਹਰ ਪ੍ਰਵਾਨ ਸਰਬ ਤਿਆਗ, ਸਾਰਾ ਕੁਝ ਤਿਆਗ। ਤਿਆਗ ਦਾ ਭਾਵ ਜਿਹੜੀ ਝੂਠੀ ਵਡਿਆਈ, ਉਪਮਾ, ਇਹ ਤਿਆਗ ਦੇ। ਸਰਬ ਤਿਆਗ ਭਜ ਕੇਵਲ ਰਾਮ, ਇੱਕ ਰਮੇ ਹੋਏ ਪਰਮਾਤਮਾ ਦੇ ਨਾਮ ਨੂੰ, ਉਹਦੇ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ, ਭਜਿਆ ਕਰ, ਚੇਤੇ ਕਰਿਆ ਕਰ, ਗੁਣਾਂ ਦੇ ਮੁਤਾਬਕ ਜ਼ਿੰਦਗੀ ਜੀਇਆ ਕਰ। ਜਦੋਂ ਉਸ ਪਰਮਾਤਮਾ ਦੇ ਗੁਣਾਂ ਦੇ ਮੁਤਾਬਕ, ਰਾਮ ਨੂੰ ਭਜਣ ਦਾ ਅਰਥ ਹੀ ਇਹ ਹੈ ਕਿ ਉਹਦੇ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾਉਣਾ ਤੇ ਉਹਦੇ ਮੁਤਾਬਕ ਚੱਲਣਾ, ਇਹ ਹੈ ਭਜਣਾ, ਉਹਦੇ ਗੁਣਾਂ ਦਾ ਅਨੁਭਵ ਤੇ ਉਹਨੂੰ ਗੁਣਾਂ ਨੂੰ ਆਪਣੇ ਜੀਵਨ ਵਿੱਚ ਵਸਾਉਣਾ। ਕਹਿੰਦੇ ਕਬੀਰ ਸਰਬ ਤਿਆਗ, ਸਾਰਾ ਕੁਝ ਤਿਆਗ ਦੇ, ਝੂਠੀ ਉਪਮਾ, ਵਡਿਆਈ, ਈਰਖਾ, ਜੈਲਸ, ਜੋ ਕੁਝ ਵੀ ਹੈ ਨਾ ਅੰਦਰ, ਸਾਰਾ ਕੁਝ ਤਿਆਗ ਦੇ।
ਇਹ ਮਾਇਆ ਜਿੰਨੀ ਵੀ ਤਰ੍ਹਾਂ ਦੀ ਹੈ ਨਾ, ਇਹਨੂੰ ਸਾਰੀ ਨੂੰ ਤਿਆਗ ਦੇ। ਭਜ ਕੇਵਲ ਰਾਮ, ਕੇਵਲ ਰਾਮ ਦੇ ਗੁਣਾਂ ਨੂੰ ਭਜਿਆ ਕਰ, ਉਹਨੂੰ ਚੇਤਾ ਕਰਿਆ ਕਰ, ਜੀਵਨ ਵਿੱਚ ਵਸਾਇਆ ਕਰ। ਜਦੋਂ ਇਦਾਂ ਦਾ ਜੀਵਨ ਬਣ ਜਾਵੇਗਾ, ਇਦਾਂ ਦਾ ਸੁਭਾਅ ਬਣ ਜਾਵੇਗਾ, ਕਹੋ ਕਬੀਰ ਪਤ ਹਰ ਪ੍ਰਵਾਨ। ਕਬੀਰ ਸਾਹਿਬ ਆਖਦੇ ਨੇ ਕਿ ਫਿਰ ਇਹ ਇੱਜ਼ਤ, ਇਦਾਂ ਦਾ ਜੀਵਨ ਹਰੀ ਨੂੰ ਪ੍ਰਵਾਨ ਹੈ, ਇਦਾਂ ਦੀ ਵਡਿਆਈ, ਇਦਾਂ ਦੀ ਉਪਮਾ ਉਸ ਹਰੀ ਨੂੰ ਪ੍ਰਵਾਨ ਹੈ। ਗੁਰੂ ਕਿਰਪਾ ਕਰਨ। ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ, ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਣੀਆਂ ਸੁਭਾਵਿਕ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਰਬੱਤ ਸੰਗਤ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ। ਫਤਿਹ ਪ੍ਰਵਾਨ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।